ਮੇਰਾ ਨਾਮ ਜੀ ਗੁਰਦੇਵ ਸਿੰਘ ਹੈ ਜੀ।
ਗੁਰਦੇਵ ਜੀ, ਤੁਸੀਂ ਲਾਇਆ ਹੋਇਆ ਨਸ਼ਾ ਮੁਕਤ ਪੰਜਾਬ, ਠੰਡੀ ਮਿੱਠੀ ਸ਼ਰਦਈ।
ਹਾਂਜੀ।
ਕੀ ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਸ਼ਰਦਈ ਜਿਹੜੀ?
ਇਹ ਵੀਰ ਜੀ ਇਸ ਤਰ੍ਹਾਂ ਮਨ ਵਿੱਚ ਆਇਆ ਕਿ ਜਿਵੇਂ ਇਹ ਸਾਲ ਤੋਂ ਨਾ ਸਾਡੇ ਪੰਜਾਬ ਦੇ ਲੋਕ ਬਹੁਤ ਚੰਗੇ ਪਾਸੇ ਜਾ ਰਹੇ ਨੇ ਤੇ ਇੱਕ ਚੰਗਾ ਡਰਿੰਕ ਪੰਜਾਬ ਵਾਸੀਆਂ ਨੂੰ ਮਿਲਿਆ ਆ। ਇਹਦੇ ਸਰੀਰ ਦੇ ਬਹੁਤ ਜ਼ਿਆਦਾ ਫਾਇਦੇ ਆ, ਖਾਸ ਕਰਕੇ ਸਪੈਸ਼ਲੀ ਇਹ ਸਾਡੀ ਆਈਜ਼ ਔਰ ਬ੍ਰੇਨ ਵਾਸਤੇ। ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇੱਕ ਸੁਪਰ ਮੈਡੀਸਨ ਆ। ਜੇ ਆਪਾਂ ਇਹਨੂੰ ਕੰਟੀਨਿਊ 10-15 ਦਿਨ ਪੀਏ ਤੇ ਉਹਦੇ ਅਸਰ ਅਸੀਂ ਆਪ ਮਹਿਸੂਸ ਕਰ ਸਕਦੇ ਹਾਂ। ਜਿਵੇਂ ਇਹਦੇ ਵਿੱਚ ਬੇਸ਼ੁਮਾਰ ਕੀਮਤੀ ਚੀਜ਼ਾਂ ਪਾਈਆਂ ਜਾਂਦੀਆਂ ਨੇ, ਜਿਵੇਂ ਛੋਟੀਆਂ ਇਲਾਇਚੀਆਂ, ਸੌਂਫ ਤੇ ਫੁੱਲ ਨੇ, ਇਹਨਾਂ ਦੇ ਬਹੁਤ ਵੱਡੇ ਗੁਣ ਨੇ। ਆਪਾਂ ਪੰਜਾਬ ਦੇ ਪ੍ਰਾਚੀਨ ਗ੍ਰੰਥਾਂ ਦਾ ਅਧਿਐਨ ਕਰੀਏ, ਚਰਕ ਰਿਸ਼ੀ ਦੀ ਗੱਲ ਕਰੀਏ ਜਾਂ ਆਪਾਂ ਪੰਜਾਬ ਦੀ ਪਰੰਪਰਾ ਦੀ ਗੱਲ ਕਰੀਏ, ਤਾਂ ਸਾਡੇ ਪੰਜਾਬ ਦੇ ਅੰਦਰ ਪ੍ਰਾਚੀਨ ਲੋਕ ਇਹਨਾਂ ਦਿਨਾਂ ਵਿੱਚ ਬਹੁਤ ਗਰਮੀ ਪੈਣ ਦੇ ਕਾਰਨ ਇਸ ਚੀਜ਼ ਨੂੰ ਪੀਂਦੇ ਸੀਗੇ ਰਗੜ ਕੇ, ਵਿੱਚ ਜਿਵੇਂ ਬਦਾਮ, ਕਾਜੂ, ਮਗਜ਼ ਤੇ ਖਸਖਸ ਪਾਈ ਜਾਂਦੀ ਸੀ। ਇਹ ਇੱਕ ਬੇਸ਼ੁਮਾਰ, ਇਹਦੇ ਦੇ ਗੁਣਾਂ ਨੂੰ ਬਿਆਨ ਨਹੀਂ ਜੀ ਕੀਤਾ ਜਾ ਸਕਦਾ। ਬਹੁਤ ਹੀ ਵਧੀਆ ਸਾਡੀ ਹੈਲਥ ਵਾਸਤੇ, ਸਾਡੇ ਜੋੜਾਂ ਵਾਸਤੇ, ਸਾਡੇ ਪੇਟ ਵਾਸਤੇ, ਖਾਸ ਕਰਕੇ ਲੱਕ ਦਾ ਦਰਦ ਹੋਵੇ, ਮੋਢਿਆਂ ਦੇ ਦਰਦ ਹੋਣ, ਇਹ ਦਰਦ ਵੀ ਇਹਦੇ ਨਾਲ ਠੀਕ ਹੁੰਦੇ ਆ। ਔਰ ਕਈਆਂ ਨੇ ਤਾਂ ਮੈਨੂੰ ਇਹ ਵੀ ਕਿਹਾ, ਬਾਬਾ ਜੀ ਅਸੀਂ 10 ਕੁ ਦਿਨ ਹੋ ਗਏ ਤੁਹਾਡੇ ਕੋਲ ਪੀਂਦਿਆਂ ਨੂੰ, ਸਾਡਾ ਬੀਪੀ ਬਿਲਕੁਲ ਸਹੀ ਚੱਲ ਰਿਹਾ। ਔਰ ਮੈਂ ਵੀ ਬੀਪੀ ਦੀ ਗੋਲੀ ਲੈਂਦਾ ਸੀਗਾ ਔਰ ਤਕਰੀਬਨ ਮੈਨੂੰ ਵੀ ਜ਼ਿਆਦਾ ਫਾਇਦਾ ਹੋਇਆ।
ਜੀ, ਇੱਕ ਖਾਸ ਤੁਸੀਂ ਵਿਸ਼ੇਸ਼ ਉਪਰਾਲਾ ਕੀਤਾ ਹੈ ਕਿ ਜਿਹੜੇ ਬੱਚੇ ਹੈਗੇ ਆ ਉਹਨਾਂ ਦੇ ਲਈ ਫ੍ਰੀ ਸ਼ਰਦਈ ਆ, ਉਹ ਕੀ ਹੈ?
ਹਾਂਜੀ। ਉਹ ਇਸ ਤਰ੍ਹਾਂ ਜੀ, ਜਿਵੇਂ ਛੋਟੇ ਬੱਚੇ ਨੇ, ਆਪਾਂ ਬਾਣੀ ਦੇ ਨਾਲ ਵੀ ਉਹਨਾਂ ਬੱਚਿਆਂ ਨੂੰ ਜੋੜਨਾ ਆ ਨਾ, ਜਿਹੜੇ ਸਾਨੂੰ ਬਾਣੀ ਸੁਣਾਉਣਗੇ ਫ੍ਰੀ, ਉਹਨਾਂ ਨੂੰ ਪਿਆਇਆ ਜਾਊਗਾ, ਹੈ ਨਾ ਜੀ।
ਇਹ ਕੀ ਇਹਦੀ ਏਜ ਲਿਮਿਟ ਹੈ, ਕੀ ਹੈ?
ਹਾਂਜੀ, 5 ਜਾਂ 7 ਸਾਲ ਦਾ ਕੋਈ ਵੀ ਬੱਚਾ ਸਾਨੂੰ Gurbani ਦਾ ਪਾਠ ਸੁਣਾਊਗਾ ਤਾਂ ਅਸੀਂ ਇਹ ਸ਼ਰਦਾਈ ਉਸ ਬੱਚੇ ਨੂੰ ਪਿਆਰ ਦੇ ਨਾਲ ਫ੍ਰੀ ਦੇਵਾਂਗੇ ਜੀ।
ਇਹ ਮਨ ਦੇ ਵਿੱਚ ਕਿਵੇਂ ਗੁਰੂ ਸਾਹਿਬ ਦੇ ਨਾਲ ਜੋੜਨਾ?
ਹਾਂਜੀ, ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹ ਇੱਕ ਚੰਗਾ ਡਰਿੰਕ ਹੈ ਜੀ, ਇਹਨੂੰ ਪੀਣਾ ਚਾਹੀਦਾ ਹੈ। ਜਿਵੇਂ ਅਸੀਂ ਹੋਰ ਕੋਲਡ ਡਰਿੰਕ ਪੀਂਦੇ ਹਾਂ, ਜ਼ਹਿਰ ਵਗੈਰਾ, ਉਹ ਸਾਡੀ ਬਾਡੀ 'ਤੇ ਉਹਦਾ ਕੋਈ ਖਾਸ ਅਸਰ ਨਹੀਂ ਬਲਕਿ ਇਫੈਕਟ ਹੁੰਦਾ ਆ, ਹੈ ਨਾ ਜੀ। ਕਈ ਸਰੀਰਕ ਬਿਮਾਰੀਆਂ ਲਾਉਂਦੇ ਆ, ਇਹ ਬਿਮਾਰੀਆਂ ਨੂੰ ਕੱਢਦਾ ਹੈ ਜੀ ਅੰਦਰੋਂ ਸਰੀਰ ਦੇ।
ਇਹ ਸਾਰੇ ਡੱਬਿਆਂ 'ਚ ਹੈ ਕੀ ਕੀ ਹੈ ਜੀ?
ਇਹ ਖਸਖਸ ਆ ਜੀ, ਤੇ ਇਹ ਹੈਗੀ ਆ, ਇਹ ਖਸਖਸ ਇਹਦੇ ਵਿੱਚ ਪਾਈ ਜਾਂਦੀ ਹੈ ਤੇ ਇਹਦੇ ਵਿੱਚ ਇਲਾਇਚੀਆਂ ਨੇ ਜੀ। ਇਹ ਹੈਗੇ ਜੀ ਫੁੱਲ ਹੈਗੇ ਜੀ, ਇਹਦੇ ਵੀ ਬਹੁਤ ਸਾਰੇ ਗੁਣ ਨੇ, ਸਾਨੂੰ ਠੰਡਕ ਦਿੰਦੇ ਆ। ਤੇ ਆਹ ਜਿਹੜੀ ਮਗਜ ਨੇ ਜੀ, ਆਹ ਸਾਡੇ ਬਦਾਮ ਆ ਜੀ, ਆਹ ਸਾਡੇ ਕਾਜੂ ਨੇ ਤੇ ਆਹ ਹੈਗੀ ਸੌਂਫ। ਸੌਂਫ ਬਹੁਤ ਵਧੀਆ ਚੀਜ਼ ਹੈ ਜੀ ਪੇਟ ਵਾਸਤੇ, ਲੀਵਰ ਵਾਸਤੇ ਔਰ ਖਾਸ ਕਰਕੇ ਸਾਡੇ ਦਿਮਾਗ ਵਾਸਤੇ। ਆਪਾਂ ਇਹਦੇ ਅਸਰ ਵੀ ਦੇਖ ਸਕਦੇ ਹਾਂ, ਜੇ ਇਹਨੂੰ ਕੱਲੀ ਨੂੰ ਯੂਜ਼ ਕਰੀਏ ਤਾਂ ਇਹਦੇ ਬਹੁਤ ਗੁਣ ਨੇ।
ਇੱਕ ਬੱਚਿਆਂ ਵਾਲਾ ਮਨ 'ਚ ਕਿਵੇਂ ਆਇਆ ਕਿ ਪਾਠ ਸੁਣਾਓ ਤੇ ਆਪਣਾ ਸ਼ਰਦਈ ਫ੍ਰੀ ਪੀ ਲਓ?
ਅਸੀਂ ਗੁਰੂ ਸਾਹਿਬ ਦੇ ਨਾਲ ਜੁੜੇ ਹੋਏ ਹਾਂ ਜੀ, ਤੇ ਮਨ ਕਰਦਾ ਵੀ ਕੋਈ ਬੱਚਾ ਬਾਣੀ ਦੇ ਨਾਲ ਜੁੜੇ, ਬਾਣੀ ਇਸ ਸਾਨੂੰ ਸੁਣਾਵੇ ਹੈ ਨਾ ਆ ਕੇ। ਤੇ ਜਿਵੇਂ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਅੱਜ ਕੱਲ੍ਹ ਨਸ਼ਿਆਂ ਵੱਲ ਬਹੁਤ ਜਾ ਰਹੀ ਹੈ ਜੀ, ਤੋ ਇਹ ਚੰਗਾ ਡਰਿੰਕ ਪੰਜਾਬ ਨੂੰ ਮਿਲੂਗਾ ਤਾਂ ਉਹ ਨਸ਼ਿਆਂ ਤੋਂ ਵੀ ਮੁਕਤ ਹੋਣਗੇ, ਸਰੀਰ ਦੀ ਸ਼ਕਤੀ ਵਧੂਗੀ, ਬ੍ਰੇਨ ਦੀ ਸ਼ਕਤੀ ਵਧੂਗੀ, ਚੰਗੀ ਸੋਚ ਬਣੂਗੀ ਜੀ ਚੰਗੀ ਚੀਜ਼ ਪੀ ਕੇ।
ਜੇ ਆਪਾਂ ਦੂਸਰੀ ਗੱਲ ਕਰੀਏ ਇਹ ਸਿੱਖ ਪਰੰਪਰਾਵਾਂ ਦੀ, ਤਾਂ ਜਿੰਨੀਆਂ ਵੀ ਪੰਜਾਬ ਅੰਦਰ ਜਥੇਬੰਦੀਆਂ ਨੇ ਨਿਹੰਗ ਸਿੰਘ ਦੇ ਸਾਰੇ ਦਲਾਂ ਅੰਦਰ, ਤੇ ਇਹ ਹਰ ਰੋਜ਼ ਦੋ ਟਾਈਮ ਜੀ ਸ਼ਰਦਾਈ ਦੇ ਰਗੜੇ ਲੱਗਦੇ ਆ ਤੇ ਸੰਗਤਾਂ ਜਾਂਦੀਆਂ ਨੇ, ਛਕਦੀਆਂ ਜੀ, ਆਨੰਦ ਮਾਣਦੀਆਂ ਨੇ ਜੀ। ਇਹ ਸਾਡੀ ਸਰੀਰ ਦੀ ਸ਼ਕਤੀ ਵਧਾਉਣ ਵਾਸਤੇ ਆ ਤੇ ਗਰਮੀ ਤੋਂ ਵੀ ਸਾਨੂੰ ਇਹ ਰਾਹਤ ਦਿੰਦੀ ਹੈ।
ਇਹ ਕਿੰਨੇ ਦਿਨਾਂ ਤੋਂ ਲਾਇਆ ਹੋਇਆ ਜੀ?
ਅਸੀਂ ਤਕਰੀਬਨ 12-13 ਦਿਨ ਤੋਂ ਸ਼ੁਰੂ ਕੀਤਾ ਜੀ ਤੇ ਬਹੁਤ ਸਾਰਾ ਸੰਗਤਾਂ ਵੱਲੋਂ ਰਿਸਪੌਂਸ ਮਿਲਿਆ। ਤਕਰੀਬਨ 60-65 ਗਾਹਕ ਸਾਡੇ ਪੱਕੇ ਹੋ ਗਏ ਜੀ। ਕਹਿੰਦੇ ਬਾਬਾ ਜੀ, ਤੁਹਾਡੀ ਕੁਆਲਿਟੀ ਬੜੀ ਵਧੀਆ ਹੈ, ਇਸ ਕਰਕੇ ਤੁਹਾਡੇ ਕੋਲ ਅਸੀਂ ਰੋਜ਼ ਪੀਣ ਆਉਂਦੇ ਹਾਂ ਜੀ।